ਲਾਇਨਜ਼ ਕਲੱਬ ਬਾਜਾਖਾਨਾ ਦੇ ਵੱਲੋਂ ਅੱਖਾਂ ਦੀਆਂ ਬੀਮਾਰੀਆਂ ਦਾ ਮੁਫਤ ਜਾਂਚ ਅਤੇ lens camp project chairman doctor Satpal Singh Ramana ਦੀ ਅਗਵਾਈ 'ਚ ਸਿਵਲ ਹਸਪਤਾਲ ਬਾਜਾਖਾਨਾ ਵਿਖੇ ਲਗਾਇਆ ਗਿਆ। ਇਸ ਕੈਂਪ ਦਾ ਉਦਘਾਟਨ ਮੁੱਖ ਮਹਿਮਾਨ ਸਰਪੰਚ ਇੰਦਰਜੀਤ ਸਿੰਘ ਧਾਲੀਵਾਲ ਅਤੇ ਸੁਖਵੀਰ ਐਗਰੋ ਐਨਰਜੀ ਲਿਮਟਿਡ ਸੇਢਾ ਸਿੰਘ ਵਾਲਾ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਇਸ ਮੌਕੇ ਕਲੱਬ ਦੇ ਖੇਤਰੀ ਚੇਅਰਮੈਨ ਸੰਦੀਪ ਸਿੰਘ ਟੋਨੀ ਗੰਧਾਰਾ ਨੇ ਕਿਹਾ ਕਿ ਅਸੀਂ ਮਨੁੱਖਤਾ ਦੀ ਭਲਾਈ ਦੇ ਲਈ ਤਰ੍ਹਾਂ ਤਰ੍ਹਾਂ ਦੇ ਦਾਨ ਕਰਦੇ ਰਹਿੰਦੇ ਹਾਂ ਤੇ ਸਭ ਤਰ੍ਹਾਂ ਦੇ ਦਾਨਾਂ ਦੀ ਆਪਣੀ ਆਪਣੀ ਮਹੱਤਤਾ ਹੈ। ਅੱਖਾਂ ਦੀ ਰੋਸ਼ਨੀ ਦਾ ਦਾਨ ਸਭ ਤੋਂ ਉੱਤਮ ਦਾਨ ਹੈ। ਕਲੱਬ ਦੇ ਇਸ ਉਪਰਾਲੇ ਨਾਲ ਬਹੁਤ ਸਾਰੇ ਵਿਅਕਤੀਆਂ ਨੂੰ ਅੱਖਾਂ ਦੀ ਰੋਸ਼ਨੀ ਦਾ ਦਾਨ ਮਿਲੇਗਾ। ਉਹਨਾਂ ਇਹ ਵੀ ਕਿਹਾ ਕਿ ਲਾਇਨਜ਼ ਕਲੱਬ ਬਾਜਾਖਾਨਾ ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਮਨੁੱਖਤਾ ਦੀ ਭਲਾਈ ਦੇ ਲਈ ਸਮਾਜ ਸੇਵਾ ਦੇ ਕੰਮ ਕਰਦਾ ਆ ਰਿਹਾ ਹੈ। ਇਸ ਲਈ ਕਲੱਬ ਦੇ ਸਮੂਹ ਅਹੁਦੇਦਾਰ ਤੇ ਸਹਿਯੋਗੀ ਵਧਾਈ ਦੇ ਪਾਤਰ ਹਨ।
ਲਾਇਨਜ਼ ਕਲੱਬ ਬਾਜਾਖਾਨਾ ਵੱਲੋਂ ਸਿਵਲ ਹਸਪਤਾਲ ਬਾਜਾਖਾਨਾ ਦੇ ਵਿੱਚ 16ਵਾਂ ਅੱਖਾਂ ਦਾ ਜੋ ਕੈਂਪ ਅੱਜ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਜੋ ਸਾਡੇ ਦਾਨੀ ਸੱਜਣ ਸਾਨੂੰ ਵੀਰਾਂ ਨੇ ਸਹਿਯੋਗ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚੰਗੇ ਸਾਡੇ ਸਰਪੰਚ ਸਾਹਿਬ ਬਾਜਾਖਾਨਾ ਜਗਸੀਰ ਸਿੰਘ ਜੀ ਵਿਸ਼ੇਸ਼ ਤੌਰ ਤੇ ਆਏ ਨੇ, ਉਹਨਾਂ ਦਾ ਧੰਨਵਾਦ। ਪਤਵੰਤੇ ਸੱਜਣ ਜੋ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਕੈਂਪ ਮਨੁੱਖਤਾ ਦੀ ਸੇਵਾ ਦੇ ਵਿੱਚ ਲਗਾਇਆ ਗਿਆ ਹੈ। ਅੱਖਾਂ ਦਾ ਕੋਈ ਵੀ ਬਿਮਾਰੀ ਹੋਵੇ, ਅੱਖਾਂ ਦੇ ਲੈਂਸ ਪਾਉਣ, ਉਹ ਇਸ ਕਲੱਬ ਵੱਲੋਂ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ, ਫ੍ਰੀ ਲੈਂਸ ਪਵਾਏ ਜਾਂਦੇ। ਤੇ ਜਿਹੜਾ ਅੱਖਾਂ ਦਾ ਨਿਰੀਖਣ ਆ, ਉਹ ਬਹੁਤ ਹੀ ਸਪੈਸ਼ਲ ਡਾਕਟਰਾਂ ਦੁਆਰਾ ਕੀਤਾ ਜਾਂਦਾ ਹੈ, ਜੋ ਆਈ ਕੇਅਰ ਸੈਂਟਰ ਜੈਤੋ ਤੋਂ ਆਏ।
ਠੀਕ ਹੈ ਜੀ। ਤੇ ਡਾਕਟਰ ਸਾਹਿਬ, ਜਿਹੜੇ ਪੇਸ਼ੈਂਟਾਂ ਦੇ ਲੈਂਸ ਪੈਣੇ ਨੇ ਜਾਂ ਆਪਰੇਟ ਹੋਣਾ, ਉਹਨਾਂ ਦਾ ਫਿਰ ਕਿੱਥੇ ਟ੍ਰੀਟਮੈਂਟ ਕੀਤਾ ਜਾਊਗਾ?
ਉਹਨਾਂ ਦਾ ਟ੍ਰੀਟਮੈਂਟ ਸਾਡਾ ਜੀ, ਇੱਥੋਂ ਅਸੀਂ ਉਹਨਾਂ ਨੂੰ ਜੈਤੋ ਸ਼ਿਫਟ ਕਰਾਂਗੇ ਆਈ ਕੇਅਰ ਸੈਂਟਰ 'ਚ। ਉਹਨਾਂ ਦੇ ਉੱਥੇ ਆਪਰੇਟ ਹੋਣਗੇ, ਉਹਨਾਂ ਨੂੰ ਦਵਾਈ ਇੱਥੇ ਦਿੱਤੀ ਜਾਊਗੀ, ਆਪਰੇਟ ਉੱਥੇ
ਦਵਾਈਆਂ ਸਾਰੀਆਂ ਮੁਫਤ ਹੋਣਗੀਆਂ ਜੀ?
ਦਵਾਈਆਂ ਸਾਰੀਆਂ ਮੁਫਤ ਆ ਜੀ, ਲੈਂਸ ਵੀ ਮੁਫਤ ਆ।
ਲੈਂਸ ਵੀ।
ਉਹਨਾਂ ਨੂੰ ਆਉਣ ਜਾਣ ਦਾ ਕੋਈ ਪ੍ਰੋਬਲਮ ਨਹੀਂ, ਲੈ ਕੇ ਵੀ ਅਸੀਂ ਜਾਣਾ ਤੇ ਛੱਡ ਕੇ ਅਸੀਂ ਜਾਣਾ।
ਅੱਛਾ ਜੀ।
ਕੋਈ ਵੀ ਉਹਨਾਂ ਦਾ ਖਰਚਾ ਨਹੀਂ।
ਉਹਨਾਂ ਦਾ ਖਾਣ ਪੀਣ ਦਾ ਸਾਰਾ ਪ੍ਰਬੰਧ?
ਖਾਣ ਪੀਣ ਦਾ ਜੀ, ਲੰਗਰ ਪਾਣੀ ਦਾ ਪ੍ਰਬੰਧ ਇਸ ਸਿਵਲ ਹਸਪੀਟਲ ਕੀਤਾ ਹੋਇਆ, ਜੋ ਕਿ ਚੱਲ ਰਿਹਾ। ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਮਰੀਜ਼ ਨੂੰ ਨਹੀਂ ਆਉਂਦੀ।
ਤੇ ਸੈਂਟਰ ਦੇ ਵਿੱਚ ਵੀ ਉੱਥੇ ਸਾਰਾ?
ਹਾਂਜੀ, ਸਾਰਾ ਪ੍ਰਬੰਧ ਸੈਂਟਰ ਦੇ ਵਿੱਚ ਪ੍ਰਬੰਧ ਹੈ। ਰਾਤ ਦਾ ਖਾਣਾ, ਸਵੇਰ ਦਾ ਖਾਣਾ ਉਹਨਾਂ ਨੂੰ ਖਵਾ ਕੇ ਫਿਰ ਇਹ ਹਸਪੀਟਲ ਸ਼ਿਫਟ ਕੀਤਾ ਜਾਂਦਾ।
ਠੀਕ ਹੈ, ਧੰਨਵਾਦ।
Thank you.